ਘਰ 'ਚ ਲੱਗੀ ਕੁੰਡੀ ਨੂੰ ਹਟਾਉਣ ਗਏ ਪਾਵਰਕੌਮ ਕਰਮਚਾਰੀ ਨੂੰ ਕੱਢੀਆਂ ਗੰਦੀਆਂ ਗਾਲਾਂ।
ਤਾਰ ਲਾ ਲਈ, ਕਹਿੰਦਾ ਤੁਸੀਂ ਮੀਟਰ ਬਿੱਲ ਨਹੀਂ ਭਰਾਇਆ। ਮਾਰੇ ਇਹਨੂੰ, ਫੜ ਇਹਨੂੰ ਕੰਜਰ ਨੂੰ ਇਹਨੂੰ।
ਆ ਫੜੀ ਫੜੀ ਫੜੀ।
ਦਫ਼ਤਰ ਵਿੱਚ ਜਾ ਕੇ ਕੀਤੀ ਭਿਆਨਕ ਕੁੱਟਮਾਰ।
ਗੱਲ ਕਰ ਲਓ ਭਾਜੀ।
ਹੱਥ ਫੜਾਊ ਤੈਨੂੰ ਨਾ, ਜੇ ਨਾ ਕੰਜਰਾ ਤੈਨੂੰ ਨੌਕਰੀ ਤੋਂ ਲਹਾਇਆ ਤਾਂ ਮੈਨੂੰ ਵੀ ਨਾ ਜਾਣੀ।
ਉਹ ਮੇਰੀ ਗੱਲ ਸੁਣ ਲੈ, ਮੇਰੀ ਤੁਹਾਡੇ ਨਾਲ ਕੋਈ ਗੱਲ।
ਗੈਰ ਕਾਨੂੰਨੀ ਬਿਜਲੀ ਸਪਲਾਈ ਦੀ ਵਰਤੋਂ ਕਰ ਰਿਹਾ ਸੀ ਇਹ ਪਰਿਵਾਰ।
ਜਿਆਦੇ ਚਾਮੜਿਆ ਨਾ ਤੂੰ ਤਾਰ ਨੂੰ ਹੱਥ ਕਿਵੇਂ ਲਾਇਆ ਮੈਨੂੰ ਆ ਕੇ?
ਇਹ ਸਾਨੂੰ ਭੇਜਿਆ ਭਾਈ ਦਫ਼ਤਰੋਂ।
ਤਾਰ ਲਾਉ ਤੇ ਇਕੱਠੀ ਕਿਵੇਂ ਕਰਨ ਲੱਗਿਆ ਜਦ ਤਾਰ ਮੈਂ ਪਵਾਈ ਆਪਦੇ ਕੋਲੋਂ?
ਵੀਡੀਓ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਵਾਇਰਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਿਮਾਂਸ਼ੂ ਮਿੱਤਲ ਤੇ ਤੁਸੀਂ ਵੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ A1 media. ਤਾਂ SAMRALA ਦੇ ਨੀਲੋ ਕਲਾਂ ਤੋਂ ਇੱਕ ਬਹੁਤ ਹੀ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇੱਕ ਬਿਜਲੀ ਬੋਰਡ ਦਾ ਕਰਮਚਾਰੀ ਪਿੰਡ ਨੀਲੋ ਕਲਾਂ ਵਿਖੇ ਬਿਜਲੀ ਦੇ ਬਕਾਇਆ ਬਿੱਲ ਇਕੱਠੇ ਕਰਨ ਜਾਂਦਾ ਹੈ, ਜਿੱਥੇ ਇੱਕ ਪਰਿਵਾਰ 'ਚ ਨਜਾਇਜ਼ ਤੌਰ ਤੇ ਕੁੰਡੀ ਲਾਈ ਹੋਈ ਸੀ, ਤਾਂ ਉਸਨੇ ਉਹ ਕੁੰਡੀ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਪਰਿਵਾਰਕ ਮੈਂਬਰਾਂ ਨੇ ਉਸ ਨਾਲ ਦੁਰਵਿਵਹਾਰ ਤੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਤੇ ਉਸ ਦਾ ਜੋ ਦਫ਼ਤਰ ਹੈ, ਜੋ ਪਿੰਡ ਕਟਾਣੀ ਕਲਾਂ ਵਿੱਚ ਹੈ, ਉੱਥੇ ਜਾ ਕੇ ਉਸ ਨਾਲ ਕੁੱਟਮਾਰ ਵੀ ਕੀਤੀ, ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਆਓ ਤੁਹਾਨੂੰ ਵਾਇਰਲ ਹੋਈ ਵੀਡੀਓ ਦਿਖਾਉਂਦੇ ਹਾਂ ਤੇ ਕਰਮਚਾਰੀ ਦਾ ਕੀ ਕਹਿਣਾ ਉਹ ਵੀ ਸੁਣਦੇ ਹਾਂ।
ਆ ਫੜ ਫੋਨ।
ਦੇਖੀ ਜਿਆਦੇ ਚਾਮੜਿਆ ਨਾ ਤੂੰ ਤਾਰ ਨੂੰ ਹੱਥ ਕਿਵੇਂ ਲਾਇਆ ਮੈਨੂੰ ਆ ਕੇ?
ਇਹ ਸਾਨੂੰ ਭੇਜਿਆ ਭਾਈ ਦਫ਼ਤਰੋਂ।
ਤਾਰ ਲਾਉ ਤੇ ਇਕੱਠੀ ਕਿਵੇਂ ਕਰਨ ਲੱਗਿਆ ਜਦ ਤਾਰ ਮੈਂ ਪਵਾਈ ਆਪਦੇ ਕੋਲੋਂ?
ਉਹਨਾਂ ਨੇ ਭੇਜਿਆ ਸਾਨੂੰ ਦਫ਼ਤਰੋਂ।
ਦਫ਼ਤਰੋਂ ਭੇਜਿਆ ਤੈਨੂੰ, ਤੂੰ ਹੀ ਨਹੀਂ ਇਕੱਲਾ ਟਿਕਦਾ, ਸਾਰੀ ਦੁਨੀਆ ਟਿਕੀ ਪਈ ਆ।
ਹਾਂ, ਉਹ ਭਾਈ ਇਹ ਲੱਗੀ ਹੋਈ ਗਲਤ ਲੱਗੀ ਹੋਈ ਹੈ।
ਜਾਈ ਗੱਤੇ ਦੇ ਲਈ ਲੱਗੀ ਕਾਕੂ ਨੂੰ ਬੁਲਾ ਕੇ।
ਲਿਆਓ ਬੁਲਾ ਕੇ।
ਫੇਰ ਕਹਿੰਦੇ ਤੇ ਨਾ ਘਰ ਦੇ ਬੋਲਦੇ ਨਹੀਂ, ਅਸੀਂ ਐਵੇਂ ਨਹੀਂ ਬੋਲਦੇ।
ਉਹ ਭਾਈ ਤੁਸੀਂ ਬਿੱਲ ਹੀ ਨਹੀਂ ਭਰਾਇਆ, ਤੁਹਾਡਾ ਬਿੱਲ ਸੀਗਾ 43 ਹੈ।
ਜਦੋਂ ਸਾਡਾ ਮੀਟਰ ਨਹੀਂ ਨਾ ਹੈ ਕਿ ਮੈਂ ਕਿਤੇ ਬਿੱਲ ਭਰਾਵਾਂ?
ਫਿਰ ਇਹੋ
ਮੀਟਰ ਮੇਰੇ ਘਰ ਵਾਲੇ ਦੇ ਨਾਂ ਆ ਵਾ, ਮੇਰੇ ਘਰ ਵਾਲੇ ਦੇ ਨਾਂ, ਮੈਂ ਕਿਤੇ ਭਰਾਵਾਂ? ਆ ਦੇਖ ਲੈ, ਤਾਰ ਲਾ ਲਈ, ਕਹਿੰਦਾ ਤੁਸੀਂ ਮੀਟਰ ਬਿੱਲ ਨਹੀਂ ਭਰਾਇਆ। ਅਰੇ ਮਾਰੇ ਇਹਨੂੰ, ਫੜ ਇਹਨੂੰ ਕੰਜਰ ਨੂੰ ਇਹਨੂੰ।
ਆ ਫੜੀ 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 ਫੜੀ।
ਹਾਂ,
ਕੋਈ ਗੱਲ ਨਹੀਂ, ਕਰ ਲੈਂਦੇ ਨੂੰ, ਕਰ ਲੈ ਜਿਹਨੂੰ ਕਰਨਾ।
ਤੂੰ ਮੁਲਾਜ਼ਮ ਲੱਗਿਆ ਗੱਲ ਭਾਈ ਬਣਾ ਨਾ, ਮੁਲਾਜ਼ਮ ਲੱਗਿਆ ਵੇ ਕੋਈ ਨਾਲ ਇਹ?
ਵੀਡੀਓ ਬਣਾ, ਵੀਡੀਓ ਬਣਾ ਤੂੰ। ਤੂੰ ਵੀਡੀਓ ਬਣਾ, ਤੂੰ ਡਰਦਾ ਕਾਹਦੇ?
ਸਾਨੂੰ ਮੁਲਾਜ਼ਮਾਂ ਨੇ ਭੇਜਿਆ, ਜੈ ਸਾਹਿਬ ਨੇ,
ਗੱਲ ਕਰ।
ਮੁਲਾਜ਼ਮ
ਕਰਾ ਗੱਲ ਫਿਰ,
ਨਹੀਂ ਨਹੀਂ, ਤੂੰ ਗੱਲ
ਐਸਡੀਓ ਸਾਹਿਬ ਨੇ ਭੇਜਿਆ ਜੀ।
ਗੱਲ ਤਾਂ ਕਰਾ ਤੇ ਤੋੜਦਾ ਕੰਮ ਕਦੇ ਖੋਲੀ ਉਹ।
ਕਿਉਂ ਗੱਲ ਕਿਹਦੇ ਨਾਲ ਕਰਾਵਾਂ ਮੈਂ?
ਤਾਰ ਕੇ ਤੇ ਖੋਲੀ ਬਿਨਾਂ ਮਤਲਬ ਤੋਂ।
ਹਾਂ, ਤੂੰ ਮੈਡੀ ਵੀ ਲੱਗਾ ਮਾਰੂ ਰੱਖਣਾ ਖੋਲੇ ਦਾ।
ਜੇ ਮੈਂ ਘਰੇ ਨਾ ਹੋਵਾਂ ਤੂੰ ਤੇਰਾ ਕੰਮ ਕੀ ਹੈ ਤਾਰ ਖੋਲਣ ਦਾ, ਜੇ ਮੈਂ ਘਰੇ ਨਹੀਂ ਹੈਗੀ?
ਹਾਂ, ਫੜ ਜਾ, ਮੈਂ ਕਰਦਾ ਜਈ ਨਾ ਤੂੰ ਕਰਾਊਗਾ
ਹੈਂ?
ਕਰ ਲੈ, ਕਰ ਲੈ, ਕਰ ਲੈ।
ਗੱਲ ਕਰ ਲਓ ਤੁਸੀਂ, ਲੜੋ ਨਾ, ਗੱਲ ਕਰ ਲਓ ਭਾਜੀ।
ਤੇਰਾ ਉਹ ਹੱਥ ਫੜਾਊ ਤੈਨੂੰ ਨਾ, ਜੇ ਨਾ ਕੰਜਰਾ ਤੈਨੂੰ ਨੌਕਰੀ ਤੋਂ ਲਹਾਇਆ ਤਾਂ ਮੈਨੂੰ ਵੀ ਨਾ ਜਾਣੀ।
ਉਹ ਮੇਰੀ ਗੱਲ ਸੁਣ ਲੈ, ਮੇਰੀ ਤੁਹਾਡੇ ਨਾਲ ਕੋਈ ਗੱਲ।
ਤੂੰ ਬੁਲਾ ਰਾਈਆਂ ਵਾਲੇ ਗੱਲ
ਗੱਲ ਕਰ ਲਓ ਤੁਸੀਂ ਅਫਸਰਾਂ।
ਮੈਂ ਪਤਾ ਕਿਹਨਾਂ ਦੀ ਕੁੜੀ ਆ, ਪਤਾ ਤੈਨੂੰ?
ਕਰਨੀ ਆ। ਕੋਈ ਨਾ, ਤੈਨੂੰ ਪਤਾ ਨਹੀਂ ਇਹਨੂੰ ਹਜੇ।
ਪਤਾ ਤੈਨੂੰ ਮੈਂ ਕਿਹਨਾਂ ਦੀ ਕੁੜੀ ਆ? ਪਤਾ?
ਉਹ ਮੈਂ ਜਾਣਦਾ ਹੀ ਤੁਹਾਨੂੰ।
ਪਤਾ ਜਾਣਦਾ ਨਹੀਂ ਨਾ?
ਜਾਣ ਦਿੰਦਾ
ਹੁਣੇ ਸੱਦਾ, ਹੁਣੇ ਬੁਲਾਵਾ।
ਸੱਦ ਲਓ ਜਿਹਨੂੰ ਸੱਦ ਲਓ।
ਤੇਰੀ ਉਹ ਹਜ਼ਾਰ ਤੋਂ ਤੂੰ ਇੱਥੇ ਨੌਕਰੀ ਤਾਂ ਨਹੀਂ ਰਹੇਗਾ, ਤੈਨੂੰ ਮੈਂ ਦੱਸਤਾ।
ਸਮਝਦੇ ਨਹੀਂ, ਸਾਨੂੰ ਦਫ਼ਤਰੋਂ ਭੇਜਿਆ।
ਉਹ ਤੂੰ ਅੰਦਰ ਬਾੜ ਇਹਨੂੰ ਖਾਲੇ ਨੂੰ।
ਅੰਦਰ ਕਾਹਦੇ ਜਾਈਏ?
ਚੱਲ ਚੱਲ ਆ ਜਾ, ਮੈਂ ਆਪਣੇ ਭਾਈ ਨੂੰ ਹੁਣੇ ਫੋਨ ਕਰਦੀ ਆ।
ਇਹ ਜਈ ਨਹੀਂ ਲੱਗਾ, ਇਹਦਾ ਪ੍ਰਾਈਵੇਟ ਆ, ਬੰਦ ਤੈਨੂੰ।
ਅੰਦਰ ਕਾਹਦੇ ਜਾਈਏ?
ਤੂੰ ਹੁਣੇ ਫੋਨ ਕਰਦੀ ਆ ਮੈਂ ਆਪਣੇ ਭਾਈ ਨੂੰ, ਤੂੰ ਦੇਖਦਾ ਜਾ ਤੂੰ ਤੂੰ ਦੇਖੀ ਸਹੀ ਕੁੱਤਿਆ, ਤੇਰਾ ਹਾਲ ਦੇਖੀ ਕੀ ਬਣਦਾ ਕੰਜਰਾ ਹੁਣ।
ਤੂੰ ਬਾਲਾ ਬੁਲਾ ਤੂੰ ਇਹਨੂੰ ਅੱਜ ਦੱਸ ਦਿਆਂ, ਪਤਾ ਤੈਨੂੰ ਮੈਂ ਅੱਗੇ ਵੀ ਤੈਨੂੰ ਕੰਜਰ ਮੈਂ ਦੱਸਤਾ ਵੀ ਇਹ ਬੰਦਾ ਦੂਏ ਲੋਟ ਚੱਲਦਾ। ਇਹ ਆਪਣੀ ਜਾਨ ਤੇ।
ਤੂੰ ਦੇਖੀ ਜੇ ਆਇਆ ਨਾ ਚਾਰ ਬੰਦੇ ਲੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇਦਾਂ ਹੋਈ ਹੈ ਸਰ, ਮੈਂ CHP Powercom ਕਟਾਣੀ ਦਫ਼ਤਰ 'ਚ ਲੱਗਿਆ ਹਾਂ ਸਰ। ਸਾਡੀ ਡਿਊਟੀ ਲਾਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਹਾਂ। ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ ਰਾਮ ਆ ਜੀ, ਨੀਲੋਂ ਪੁਲ, ਨੀਲੋਂ ਪਿੰਡ ਦਾ ਸਰ, ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਜੀ 9000 ਆਪਣੇ 42,990 ਰੁਪਏ ਸਰ। ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ। ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ।
ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ 42,990 ਰੁਪਏ ਖੜੇ ਸੀ, ਤਾਂ ਉਹਨਾਂ ਦਾ ਮੀਟਰ ਆਪ ਦਾ ਚੱਲਦਾ ਨਹੀਂ ਪਿਆ ਸੀ?
ਹਾਂਜੀ। ਨਹੀਂ ਸਰ, ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ। ਉਹਨਾਂ ਨੇ ਦੂਏ ਪਾਸਿਓਂ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ। ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ, ਮਾਰਿਆ, ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲਾਂ ਕੱਢੀਆਂ। ਤੇ ਉਸ ਤੋਂ ਬਾਅਦ ਸਰ ਅਸੀਂ ਦਫ਼ਤਰ ਚੱਲ ਗਏ। ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਇਹਦੇ ਕੋਈ ਸੰਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ?
ਪੁਲਿਸ ਰਿਪੋਰਟ ਦਿੱਤੀ ਗਈ ਹੈ ਸਰ, ਸ਼ਨੀਵਾਰ ਦੀ ਗੱਲ ਹੈ ਸਰ ਇਹ। ਉਸ ਤੋਂ ਬਾਅਦ ਤੱਕ ਹਾਲੇ ਤੱਕ ਕੋਈ ਕਾਰਵਾਈ, ਕੋਈ ਗੱਲਬਾਤ ਨਹੀਂ ਹੋਈ ਸਰ।
ਤੇ ਪਾਵਰਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ?
ਹਾਂਜੀ, ਪਾਵਰਕਾਮ ਵੱਲੋਂ ਸਰ ਦਿੱਤੀ ਗਈ ਹੈ, ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ, ਕੁਛ ਵੀ ਦਰਖਾਸਤ ਦਿੱਤੀ ਆ, ਉਸ ਦਾ ਹਾਲੇ ਕੋਈ ਜਵਾਬ ਨਹੀਂ ਆਇਆ। ਮੈਂ ਇਹੀ ਬੇਨਤੀ ਚਾਹੁੰਦਾ ਕਿ ਅਸੀਂ CHP Powercom ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ? ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ, ਅਸੀਂ ਗਰਮੀ 'ਚ ਵੀ ਫਿਰਦੇ ਹਾਂ ਬਾਹਰ। ਸਾਨੂੰ ਸਰ ਜੇ ਇੱਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ?
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਸੀ ਉਹ ਪਰਿਵਾਰ ਨਾਲ ਪਹਿਲਾਂ?
ਨਹੀਂ ਸਰ, ਕੋਈ ਮੇਰੀ ਕੋਈ ਰੰਜਿਸ਼ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਮੇਰੇ ਕੋਲ ਵੀਡੀਓ ਵੀ ਹੈਗੀ ਆ ਬਕਾਇਦਾ ਮਾਰਨ ਕੁੱਟਣ ਦੀ। ਦਫ਼ਤਰ ਆ ਕੇ ਵੀ ਮੈਨੂੰ ਕੁੱਟਿਆ ਸਰ ਉਹਨਾਂ ਨੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕੁੰਡੀ ਫੜੀ ਤਾਂ ਕੁੱਟਿਆ ਗਿਆ?
ਹਾਂਜੀ, ਤਾਂ ਕੁੱਟਿਆ।
ਇੱਕ ਜੀ ਗੁਰਮੀਤ ਸਿੰਘ ਹੈਗਾ, ਠੇਕੇ ਤੇ ਕੰਮ ਕਰਦਾ ਬਿਜਲੀ ਮਹਿਕਮੇ ਦੇ ਵਿੱਚ, ਠੇਕੇਦਾਰਾਂ ਦੇ ਅੰਡਰ। ਉਹਦਾ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਜੀ, ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ, ਵੈਰੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।